ਜਿਹੜੀ ਸਰਕਾਰ ਹੁਣ ਬਣੀ ਆ ਨਾ, ਜਿਹਨੇ ਗੁੱਸਾ ਕਰਨਾ ਕਰ ਲਿਓ, ਇਹ ਸੱਚਾਈ ਹੈ। ਠੀਕ ਹੈ, ਸੱਚਾਈ ਤੋਂ ਮਤਲਬ ਸੱਚ ਤੇ ਕੱਚ ਜਿਹੜਾ ਉਹ ਚੁੱਭਦੇ ਹੁੰਦੇ ਆ।
ਜੀ।
ਜਿਹੜੀ ਹੁਣ ਸਰਕਾਰ ਬਣੀ ਆ ਨਾ, ਲੋਕਾਂ ਨੇ ਐਡਾ ਵੱਡਾ ਬਹੁਮਤ ਦਿੱਤਾ ਸੀ, ਇਹ ਸਿਰਫ ਤੇ ਸਿਰਫ ਦਿੱਲੀ ਦੀ ਰਖੇਲ ਸਰਕਾਰ ਬਣ ਕੇ ਰਹਿ ਗਈ।
ਜੀ। ਜੀ।
ਉਹੀ ਸੰਤ ਸੀਚੇਵਾਲ ਸੀ ਨਾ, ਜਿਹੜਾ ਸਿਰ ਤੇ ਬੂਟੀ ਰੱਖ ਕੇ ਤੇ ਵੇਈਂ ਦੇ ਵਿੱਚ ਵੜ ਜਾਂਦਾ ਹੁੰਦਾ ਸੀ, ਕਹਿੰਦਾ ਅਸੀਂ ਇਹਨੂੰ ਸਾਫ਼ ਕਰਨ ਲੱਗੇ ਹਾਂ।
ਜੀ। ਹਾਂਜੀ।
ਜਦੋਂ ਮੈਂਬਰ ਪਾਰਲੀਮੈਂਟ ਬਣਾਤਾ, ਜਦੋਂ ਉਹਨੂੰ ਜਿਹੜਾ ਸੀਗਾ ਚੁਣ ਲਿਆ, ਹੈਗੇ ਕਿਤੇ?
ਦਿਖੇ ਨਹੀਂ।
ਭਗਵੰਤ ਮਾਨ ਟਾਈਮ ਪਾਸ ਇਸ ਕਰਕੇ ਕਰੀ ਜਾਂਦੇ ਆ ਕਿ ਉਹ ਕਹਿੰਦੇ ਕਿ ਮੇਰਾ ਜਿੰਨਾ ਸਿਆਸਤ ਦੇ ਇਤਿਹਾਸ ਦੇ ਵਿੱਚ ਵੱਧ ਸਮਾਂ ਲਿਖਿਆ ਜਾਵੇ ਨਾ, ਕਿਉਂਕਿ ਇੱਕ ਤਰੀਕੇ ਨਾਲ ਮੁੱਖ ਮੰਤਰੀ ਦੇ ਜਿਹੜੇ ਜ਼ਿੰਮੇਵਾਰੀਆਂ ਉਹ ਖਤਮ ਹੈ ਉਹਨਾਂ ਦੀਆਂ, ਪਾਵਰਾਂ ਖਤਮ ਹੈ।
ਜੀ। ਜੀ। ਜੀ।
ਪਰ ਉਹ ਸੋਚ ਰਿਹਾ ਕਿ ਜਿੰਨਾ ਟਾਈਮ ਹੁਣ ਮੈਂ ਕੱਢ ਲੈਣਾ ਕੁਰਸੀ ਨੂੰ ਹੱਥ ਪਾ ਕੇ, ਓਨਾ 1 ਘੰਟਾ, 2 ਘੰਟੇ, 5 ਘੰਟੇ, 5 ਦਿਨ, ਮਹੀਨਾ, 5 ਮਹੀਨੇ, 6 ਮਹੀਨੇ, ਓਨਾ ਸਮਾਂ ਵੱਧ ਲਿਖਿਆ ਜਾਊ ਕਿ ਮੁੱਖ ਮੰਤਰੀ ਰਹਿ ਕੇ ਗਿਆ ਸੀਗਾ।
ਹਾਂਜੀ। ਜੀ।
ਹੁਣ ਉਹ ਸਮੇਂ ਦੀ ਕਾਊਂਟਿੰਗ ਹੋ ਰਹੀ ਹੈ ਇਕੱਲੀ, ਹੋਰ ਕੁਝ ਨਹੀਂ ਹੋ ਰਿਹਾ।
ਜੀ।
ਭਗਵੰਤ ਮਾਨ ਸਾਹਿਬ, ਤੁਹਾਨੂੰ ਤੇ ਤੁਹਾਡੇ ਸਾਰੇ ਚੁਣੇ ਹੋਇਆਂ ਨੂੰ, ਹੁਣ ਤਾਂ 92 ਤੋਂ ਦੋ ਹੋਰ ਵੱਧ ਗਏ ਤੁਹਾਡੇ। ਕਦੇ ਪੰਜਾਬ ਦੇ ਪੁੱਤ, ਕਦੇ ਥੋੜੀ ਜਿਹੀ ਗੈਰਤ ਪੰਜਾਬ ਵਾਲੀ ਆਪਣੇ ਖੂਨ ਦੇ ਵਿੱਚ ਰੱਖ ਕੇ ਲੋਕਾਂ ਨੂੰ ਦਿਖਾਓ, ਦਿਖਾਉਣੀ ਪੈਣੀ ਹੈ। ਨਹੀਂ ਤਾਂ ਜਿਹੜਾ ਪੰਜਾਬ ਦਾ ਨਹੀਂ ਬਣਿਆ, ਪੰਜਾਬ ਕਦੇ ਉਹਦਾ ਨਹੀਂ ਬਣਿਆ। ਕੁਦਰਤ ਨੇ ਉਹਨੂੰ ਐਸੀ ਮਾਰ ਪਾਈ ਹੈ ਕਿ ਮੁੜ ਕੇ ਗਾਂਹ ਪੀੜ੍ਹੀਆਂ ਤਬਾਹ ਹੋ ਜਾਂਦੀਆਂ।
ਲੁਧਿਆਣੇ ਦੀ ਗੱਲ ਤੁਸੀਂ ਛੇੜੀ, ਕਿਵੇਂ ਦੇਖਦੇ ਹੋ ਲੁਧਿਆਣੇ ਜੋ ਪੰਜਾਬੀ ਗਏ ਕਿ ਬੁੱਢਾ ਦਰਿਆ ਸੀ, ਉਹਨੂੰ ਬੁੱਢਾ ਨਾਲਾ ਬਣਾਤਾ ਸੀ, ਬੰਨ੍ਹ ਮਾਰਨਾ।
ਜੀ।
ਜੇ ਉਹ ਬੰਨ੍ਹ ਨਾ ਮਾਰਨ, ਪੰਜਾਬ ਦੀਆਂ ਨਸਲਾਂ ਤਬਾਹ ਹੋ ਜਾਣੀਆਂ।
ਜੀ।
ਤੇ ਉਹਨਾਂ ਨੂੰ ਰੋਕਿਆ ਗਿਆ, ਲੱਖੇ ਸਿਧਾਣੇ ਨੂੰ ਕਿਵੇਂ ਫੜਿਆ ਪੁਲਿਸ ਨੇ, ਤੁਸੀਂ ਆਪ ਦੇਖਿਆ ਕਿਵੇਂ ਉਹਦੀ ਕਾਰ ਭੰਨੀ। ਤੇ ਦੂਜੇ ਪਾਸੇ ਉੱਥੇ ਪ੍ਰਵਾਸੀਆਂ ਦਾ ਇਕੱਠ ਸਰਕਾਰ ਨੇ ਕਰਵਾਇਆ ਤੇ ਉਹਨਾਂ ਨੂੰ ਉੱਥੇ ਪੂੜੀਆਂ ਛੋਲਿਆਂ ਦੇ ਲੰਗਰ ਵੀ ਚੱਲੇ, ਉੱਥੇ ਟੈਂਟ ਵੀ ਲਾਇਆ ਗਿਆ। ਕਿਵੇਂ ਦੇਖਦੇ ਹੋ ਸਰਕਾਰ ਦੀ ਇਸ ਨੀਤੀ ਨੂੰ? ਕਾਰਨ ਕੀ ਆ?
ਇੱਕ ਨਿਰਭਉ ਜੀ, ਇੱਕ ਸੇਹਰਿਆਂ ਦੀ ਵਿਆਹੀ ਹੁੰਦੀ ਹੈ, ਉਹਦਾ ਜਿੰਨਾ ਆਪਣੇ ਘਰ ਵਾਲੀ ਤੇ ਉਹਦੇ ਘਰ ਵਾਲੇ ਦਾ ਦਬਦਬਾ ਹੁੰਦਾ ਹੈ, ਕਿਉਂਕਿ ਉਹ ਰਸਮ ਰਿਵਾਜ ਨਾਲ ਸਾਰਾ ਕੁਝ ਹੋਇਆ ਹੁੰਦਾ ਨਾ, ਓਨਾ ਹੀ ਦਬਦਬਾ ਜਿਹੜਾ ਹੈਗਾ ਉਹ ਪਰਿਵਾਰਕ ਤੌਰ ਤੇ ਘਰ ਵਾਲੀ ਦਾ ਆਪਣੇ ਘਰ ਵਾਲੇ ਤੇ ਹੁੰਦਾ।
ਜੀ।
ਜਿਹੜੀ ਰਖੈਲ ਹੁੰਦੀ ਆ ਨਾ, ਸਮਝਦੇ ਹੋ?
ਹੂੰ।
ਜਿਹਨੂੰ ਪਤਾ ਨਹੀਂ ਕਿੱਥੋਂ ਲੈ ਕੇ ਆਂਦਾ ਹੁੰਦਾ ਕਿਸੇ ਨੇ, ਲਿਆ ਕੇ ਦੇਤਾ ਵੀ ਆਹ ਲਓ ਜੀ, ਠੀਕ ਹੈ, ਇਹਨੂੰ ਫਲਾਨੀ ਸਟੇਟ ਤੋਂ ਜਾਂ ਫਲਾਣੇ ਥਾਂ ਤੋਂ ਇਹਦੇ ਨੂੰ ਛੱਡਿਆ ਸੀ, ਇਹਦਾ ਤਲਾਕ ਹੋਇਆ ਸੀ ਇਹਨੂੰ।
ਜੀ।
ਜਿਹੜੀ ਰਖੈਲ ਹੁੰਦੀ ਆ ਨਾ, ਉਹਨੂੰ ਬੜਾ ਕੁਝ ਸੋਚ ਕੇ ਜਿਹੜਾ ਨਾ ਉਹ ਚਾਹੇ ਸਾਲਾ ਘਰ ਵਾਲਾ ਜਿੰਨਾ ਮਰਜ਼ੀ ਮਾੜਾ ਹੋਵੇ, ਜਿੰਨਾ ਮਰਜ਼ੀ ਐਬੀ ਹੋਵੇ, ਉਹਨੂੰ ਇਹ ਸੋਚ ਕੇ ਉਹਦੀ ਜੁੱਤੀ ਥੱਲੇ ਸਾਰੀ ਉਮਰ ਕੱਢਣੀ ਪੈਂਦੀ ਹੈ ਕਿ ਮੇਰਾ ਪਹਿਲਾਂ ਵੀ ਘਰ ਨਹੀਂ ਵਸਿਆ, ਮੇਰਾ ਹੁਣ ਵੀ ਨਾ ਵਸਿਆ, ਤਾਂ ਮੈਂ ਸਮਾਜ ਦੇ ਵਿੱਚ ਕਿਵੇਂ ਰਹਿਣਾ।
ਜੀ।
ਜਿਹੜੀ ਸਰਕਾਰ ਹੁਣ ਬਣੀ ਆ ਨਾ, ਜਿਹਨੇ ਗੁੱਸਾ ਕਰਨਾ ਕਰ ਲਿਓ, ਇਹ ਸੱਚਾਈ ਹੈ। ਠੀਕ ਹੈ, ਸੱਚਾਈ ਤੋਂ ਮਤਲਬ ਸੱਚ ਤੇ ਕੱਚ ਜਿਹੜਾ ਉਹ ਚੁੱਭਦੇ ਹੁੰਦੇ ਆ।
ਜੀ।
ਜਿਹੜੀ ਹੁਣ ਸਰਕਾਰ ਬਣੀ ਆ ਨਾ, ਲੋਕਾਂ ਨੇ ਐਡਾ ਵੱਡਾ ਬਹੁਮਤ ਦਿੱਤਾ ਸੀ, ਇਹ ਸਿਰਫ ਤੇ ਸਿਰਫ ਦਿੱਲੀ ਦੀ ਰਖੇਲ ਸਰਕਾਰ ਬਣ ਕੇ ਰਹਿ ਗਈ।
ਜੀ।
ਭਗਵੰਤ ਸਿੰਘ ਮਾਨ ਤੁਹਾਡੇ ਕੋਲ ਵੀਡੀਓ ਹੋਣਗੀਆਂ, ਮੈਂ ਤੁਹਾਨੂੰ ਵੀਡੀਓ ਦੇ ਦਿੰਦਾ।
ਜੀ। ਜੀ।
ਠੀਕ ਹੈ, ਉਹੀ ਭਗਵੰਤ ਸਿੰਘ ਮਾਨ ਦੀ ਜ਼ੁਬਾਨ ਸੀ ਨਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਜਦੋਂ ਐਮਪੀ ਸੀਗੇ, ਜਦੋਂ ਕਹਿੰਦੇ ਸੀ ਕਿ ਬੁੱਢੇ ਨਾਲੇ ਦਾ ਪਾਣੀ, ਇੰਡਸਟਰੀ ਦਾ ਪਾਣੀ ਸਤਲੁਜ ਨੂੰ ਜਿਹੜਾ ਜ਼ਹਿਰੀਲਾ ਕਰ ਰਿਹਾ ਤੇ ਉਹਨੂੰ 2.5 ਕਰੋੜ ਤੋਂ ਵੱਧ ਲੋਕ ਪੰਜਾਬ ਤੋਂ, ਮਾਲਵੇ ਤੋਂ ਲੈ ਕੇ ਰਾਜਸਥਾਨ ਤੱਕ ਪੀ ਰਹੇ ਆ।
ਜਦੋਂ ਐਮਪੀ ਸੀਗੇ,
ਠੀਕ ਹੈ, ਇਹ ਬੰਦ ਹੋਣਾ ਚਾਹੀਦਾ।
ਜੀ।
ਉਹੀ ਸੰਤ ਸੀਚੇਵਾਲ ਸੀ ਨਾ ਜਿਹੜਾ ਸਿਰ ਤੇ ਬੂਟੀ ਰੱਖ ਕੇ ਤੇ ਵੇਈਂ ਦੇ ਵਿੱਚ ਵੜ ਜਾਂਦਾ ਹੁੰਦਾ ਸੀ, ਕਹਿੰਦਾ ਅਸੀਂ ਇਹਨੂੰ ਸਾਫ਼ ਕਰਨ ਲੱਗੇ ਹਾਂ।
ਜੀ, ਹਾਂਜੀ,
ਜਦੋਂ ਮੈਂਬਰ ਪਾਰਲੀਮੈਂਟ ਬਣਾਤਾ, ਜਦੋਂ ਉਹਨੂੰ ਜਿਹੜਾ ਸੀਗਾ ਚੁਣ ਲਿਆ, ਹੈਗੇ ਕਿਤੇ।
ਦਿਖੇ ਨਹੀਂ
ਠੀਕ ਹੈ, ਇੱਥੋਂ ਪਤਾ ਲੱਗਦਾ ਕਿ ਪਤਾ ਨਹੀਂ ਕਿਉਂ ਪੰਜਾਬ ਦੇ ਵਿੱਚ ਜਿੰਨਾ ਚਿਰ ਉਹ ਲੋਕ ਬੈਠੇ ਆ ਨਾ ਜਿਨ੍ਹਾਂ ਦਾ ਅਸਲ ਦੇ ਵਿੱਚ ਬਲੱਡ ਪੰਜਾਬੀਆਂ ਵਾਲਾ ਹੈ ਹੀ ਨਹੀਂ ਤੇ ਜਿੰਨਾ ਚਿਰ ਉਹ ਇਹ ਸੋਚਦੇ ਆ ਕਿ ਮੇਰੇ ਥੱਲੇ ਕੁਰਸੀ, ਹੁਣ ਭਗਵੰਤ ਮਾਨ ਟਾਈਮ ਪਾਸ ਕਿਉਂ ਕਰੀ ਜਾਂਦੇ?
ਜੀ ਜੀ, ਜੀ।
ਭਗਵੰਤ ਮਾਨ ਟਾਈਮ ਪਾਸ ਇਸ ਕਰਕੇ ਕਰੀ ਜਾਂਦੇ ਆ ਕਿ ਉਹ ਕਹਿੰਦੇ ਆ ਕਿ ਮੇਰਾ ਜਿੰਨਾ ਸਿਆਸਤ ਦੇ ਇਤਿਹਾਸ ਦੇ ਵਿੱਚ ਵੱਧ ਸਮਾਂ ਲਿਖਿਆ ਜਾਵੇ ਨਾ, ਕਿਉਂਕਿ ਇੱਕ ਤਰੀਕੇ ਨਾਲ ਮੁੱਖ ਮੰਤਰੀ ਦੇ ਜਿਹੜੇ ਜ਼ਿੰਮੇਵਾਰੀਆਂ ਉਹ ਖਤਮ ਹੈ ਉਹਨਾਂ ਦੀਆਂ, ਪਾਵਰਾਂ ਖਤਮ ਹੈ ਪਰ ਉਹ ਸੋਚ ਰਿਹਾ ਕਿ ਜਿੰਨਾ ਟਾਈਮ ਹੁਣ ਮੈਂ ਕੱਢ ਲੈਣਾ ਕੁਰਸੀ ਨੂੰ ਹੱਥ ਪਾ ਕੇ, ਉਹਨਾਂ 1 ਘੰਟਾ, 2 ਘੰਟੇ, 5 ਘੰਟੇ, 5 ਦਿਨ, ਮਹੀਨਾ, 5 ਮਹੀਨੇ, 6 ਮਹੀਨੇ, ਓਨਾ ਸਮਾਂ ਵੱਧ ਲਿਖਿਆ ਜਾਊ ਕਿ ਮੁੱਖ ਮੰਤਰੀ ਰਹਿ ਕੇ ਗਿਆ ਸੀਗਾ।
ਜੀ, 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 ਹਾਂਜੀ, ਜੀ।
ਹੁਣ ਉਹ ਸਮੇਂ ਦੀ ਕਾਊਂਟਿੰਗ ਹੋ ਰਹੀ ਹੈ ਇਕੱਲੀ, ਹੋਰ ਕੁਝ ਨਹੀਂ ਹੋ ਰਿਹਾ।
ਜੀ।
ਹੁਣ ਇੱਕ ਪਾਸੇ ਉਹ ਲੋਕ ਚੱਲੇ ਆ, ਲੱਖੇ ਸਿਧਾਣੇ ਦੀ ਗੱਲ ਕਰ ਲਓ, ਠੀਕ ਹੈ, ਅਮਿਤੋਜ ਮਾਨ ਦੀ ਗੱਲ ਕਰ ਲਓ।
ਜੀ,
ਚਲੋ ਲੀਡ ਕਰਨਾ ਹੁੰਦਾ ਕਿਸੇ ਨੇ, ਹਨਾ, ਕਿਸੇ ਵੀ ਮੋਰਚੇ ਨੂੰ, ਕਿਸੇ ਵੀ ਪ੍ਰੋਗਰਾਮ ਨੂੰ ਕਿਸੇ ਨੇ ਲੀਡ ਕਰਨਾ ਹੁੰਦਾ ਹਨਾ, ਉਹ ਲੀਡਰ ਹੈ।
ਜੀ। ਜੀ।
ਜੇ ਉਹ ਗਏ ਹੈ, ਉਹਨਾਂ ਦੇ ਪਿੱਛੇ ਹਜ਼ਾਰਾਂ ਲੋਕ ਗਏ ਆ ਨਾ, ਹਜ਼ਾਰਾਂ ਗਏ ਆ, ਲੱਖਾਂ ਲੋਕ ਘਰਾਂ ਦੇ ਵਿੱਚ, ਰਸਤਿਆਂ ਦੇ ਵਿੱਚ ਡਿਟੇਨ ਕਰ ਲਏ ਪੁਲਿਸ ਨੇ।
ਜੀ, ਜੀ।
ਭਗਵੰਤ ਮਾਨ ਨੂੰ ਮੈਂ ਰਖੇਲ ਸਰਕਾਰ ਕਿਉਂ ਕਿਹਾ ਦਿੱਲੀ ਦੀ? ਕਿਉਂਕਿ ਸਭ ਕੁਝ ਉਹਨਾਂ ਦੀ ਮਰਜ਼ੀ ਨਾਲ ਹੋ ਰਿਹਾ, ਚਾਹੇ ਉਹ ਬੀਜੇਪੀ ਵਾਲੇ ਹੋਣ, ਚਾਹੇ ਉਹ ਆਮ ਆਦਮੀ ਪਾਰਟੀ ਵਾਲੇ, ਇਹਨਾਂ ਦੀ ਸਾਰੀ ਹਾਈ ਕਮਾਂਡ ਹੋਵੇ ਦਿੱਲੀ ਵਾਲੀ, ਸਭ ਕੁਝ ਉਹਨਾਂ ਦੇ ਇਸ਼ਾਰੇ ਤੇ ਹੋ ਰਿਹਾ ਕਿ ਇੱਕ ਪਾਸੇ ਪ੍ਰਵਾਸੀਆਂ ਨੂੰ ਪਹਿਲਾਂ ਹੀ, ਪ੍ਰਵਾਸੀਆਂ ਬਾਰੇ ਪਹਿਲਾਂ ਹੀ ਉੱਥੋਂ ਦੀ ਇੰਡਸਟਰੀ ਨੇ ਕਹਿਤਾ ਸੀ, ਡਾਈਂਗ ਇੰਡਸਟਰੀ ਨੇ, ਕਿ ਅਸੀਂ ਲੱਖਾਂ ਪ੍ਰਵਾਸੀਆਂ ਦਾ ਇਕੱਠ ਕਰ ਲਾਂਗੇ ਮੂਹਰੇ,
ਜੀ, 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 ਤੁਸੀਂ ਆਓ ਬੰਨ ਮਾਰਨ,
ਤੁਸੀਂ ਆਓ ਬੰਨ ਮਾਰਨ। ਠੀਕ ਹੈ, ਕਿਉਂਕਿ ਪੰਜਾਬ 'ਚ ਬੈਠੇ ਆ ਯਾਰ, ਆਪਣੇ ਘਰੇ ਬੈਠੇ ਆ, ਸਾਡੇ ਘਰੇ ਬੈਠਿਆਂ ਨੂੰ ਤੇ ਇੱਥੇ ਘੁਸਪੈਠ ਕੀਤੇ ਲੋਕਾਂ ਨੂੰ, ਠੀਕ ਆ ਆਪਣੀ ਰੋਟੀ ਰੋਜੀ ਕਮਾ ਰਹੇ, ਸਾਨੂੰ ਕੋਈ ਇਤਰਾਜ਼ ਨਹੀਂ, ਕਮਾ ਲਓ ਯਾਰ, ਕਮਾਓ, ਜਿੱਥੇ ਮਰਜ਼ੀ ਕੰਮ ਕਰੋ। ਅਸੀਂ ਪੰਜਾਬੀ ਵੀ ਬਹੁਤ ਸਟੇਟਾਂ ਦੇ ਵਿੱਚ ਕਰੀ ਜਾਂਦੇ ਆ ਜਾ ਕੇ, ਬਹੁਤ ਦੇਸ਼ਾਂ 'ਚ ਕਰੀ ਜਾਂਦੇ ਆ। ਪਰ ਮੈਂ ਕਹਿੰਦਾ ਜਿੱਥੇ ਡਾਈਂਗ ਇੰਡਸਟਰੀ ਨੇ ਸਿੱਧਾ ਸਿੱਧਾ ਚੈਲੰਜ ਕੀਤਾ ਕਿ ਅਸੀਂ ਲੱਖਾਂ ਪ੍ਰਵਾਸੀਆਂ ਦਾ ਇਕੱਠ ਪੰਜਾਬੀਆਂ ਦੇ ਮੂਹਰੇ ਕਰ ਦਿਆਂਗੇ, ਫਿਰ ਪੰਜਾਬੀ ਐਡੇ ਵੀ ਮਾੜੇ ਨਹੀਂ। ਮੈਂ ਕਹਿੰਦਾ ਕਿ ਤੁਸੀਂ ਜਿਹੜਾ ਇਹਨੂੰ ਇਹ ਜਿਹੜੀ ਅਸਲ ਦੇ ਵਿੱਚ ਜਿਹੜੀ ਅਸਲ ਲੜਾਈ ਹੈ ਨਾ, ਭਗਵੰਤ ਮਾਨ ਸਾਹਿਬ, ਤੁਹਾਨੂੰ ਤੇ ਤੁਹਾਡੇ ਸਾਰੇ ਚੁਣੇ ਹੋਇਆਂ ਨੂੰ, ਹੁਣ ਤਾਂ 92 ਤੋਂ 2 ਹੋਰ ਵੱਧ ਗਏ ਤੁਹਾਡੇ, ਕਦੇ ਪੰਜਾਬ ਦੇ ਪੁੱਤ, ਕਦੇ ਥੋੜੀ ਜਿਹੀ ਗੈਰਤ ਪੰਜਾਬ ਵਾਲੀ ਆਪਣੇ ਖੂਨ ਦੇ ਵਿੱਚ ਰੱਖ ਕੇ ਲੋਕਾਂ ਨੂੰ ਦਿਖਾਓ, ਦਿਖਾਉਣੀ ਪੈਣੀ ਹੈ। ਨਹੀਂ ਤਾਂ ਜਿਹੜਾ ਪੰਜਾਬ ਦਾ ਨਹੀਂ ਬਣਿਆ, ਪੰਜਾਬ ਕਦੇ ਉਹਦਾ ਨਹੀਂ ਬਣਿਆ। ਕੁਦਰਤ ਨੇ ਉਹਨੂੰ ਐਸੀ ਮਾਰ ਪਾਈ ਹੈ ਕਿ ਮੁੜ ਕੇ ਗਾਂਹ ਪੀੜ੍ਹੀਆਂ ਤਬਾਹ ਹੋ ਜਾਂਦੀਆਂ। ਮੈਂ ਕਹਿੰਦਾ ਕਿ ਕਦੇ ਤਾਂ ਪੰਜਾਬ ਦੀ ਗੱਲ ਕਰ ਲਓ। ਜਿਹੜੇ ਲੋਕ, ਮੈਂ ਕਹਿੰਦਾ ਕਿ ਉੱਥੇ ਤਾਂ ਹਜ਼ਾਰਾਂ ਲੋਕ ਬੇਸ਼ੱਕ ਪਹੁੰਚ ਵੀ ਗਏ ਅਮਿਤੋਜ ਮਾਨ ਪਹੁੰਚ ਗਿਆ ਸੀ, ਲੱਖੇ ਸਿਧਾਣੇ ਨੂੰ ਡਿਟੇਨ ਕਰ ਲਿਆ, ਫੜ ਲਿਆ, ਗ੍ਰਿਫਤਾਰ ਕਰ ਲਿਆ, ਪਰ ਫਿਰ ਵੀ ਉਹਨੂੰ ਉੱਥੇ ਲਿਜਾਣਾ ਪਿਆ।
ਜੀ, ਜੀ।
ਠੀਕ ਹੈ, ਸੇਮ ਉਸੇ ਤਰ੍ਹਾਂ ਜਿਵੇਂ ਮਰਨ ਵਰਤ ਤੇ ਬੈਠਣ ਵਾਲੇ ਦਿਨ ਸਰਦਾਰ ਡੱਲੇਵਾਲ ਸਾਹਿਬ ਨੂੰ ਪੁਲਿਸ ਜਿਹੜਾ ਉਹ ਕਿਡਨੈਪ ਕਰਕੇ ਲੈ ਗਈ ਸੀ।
ਜੀ ਹਾਂਜੀ।
ਤੇ ਲੋਕਾਂ ਦੇ ਫੈਸਲੇ ਅੱਗੇ ਝੁੱਕ ਕੇ ਉਹਨਾਂ ਨੂੰ 4 ਦਿਨਾਂ ਬਾਅਦ ਵਾਪਸ ਖਨੌਰੀ ਮੋਰਚੇ ਤੇ ਲਿਆ ਕੇ ਬਿਠਾਉਣਾ ਪਿਆ ਸੀਗਾ।
ਬਿਲਕੁਲ।
ਉਸੇ ਤਰ੍ਹਾਂ ਲੱਖੇ ਸਿਧਾਣੇ ਨੂੰ ਉੱਥੇ ਲੈ ਕੇ ਆਉਣਾ ਪਿਆ।
ਦੂਜੇ ਪਾਸੇ ਜਿਹੜੇ ਤਾਂ ਬੰਦੇ ਚੱਲੇ ਆਪਣੇ ਹੱਕਾਂ ਦੀ ਖਾਤਰ ਲੜਨ, ਸਾਹਮਣੇ ਮੌਤ ਦਿਸਦੀ ਆਉਣ ਵਾਲੀਆਂ ਪੀੜ੍ਹੀਆਂ ਦੀ। ਠੀਕ ਹੈ, ਦੇਖੋ ਤੁਸੀਂ ਕਿਤੇ ਕਿਤੇ ਮਾਲਵਾ ਬੈਲਟ ਨੂੰ ਲੈ ਲਓ ਜਾਂ ਜਿੱਥੋਂ ਦੀਆਂ ਨਹਿਰਾਂ ਟੱਪਦੀਆਂ, ਰਾਜਸਥਾਨ ਨੂੰ ਲੈ ਲਓ, ਠੀਕ ਹੈ, ਕਿੰਨਾ ਕੈਂਸਰ ਵੰਡਿਆ। ਇਹੋ ਜਿਹੇ ਥਾਂ ਜਿੱਥੇ ਸਿੱਧਾ ਪਾਣੀ ਧਰਤੀ ਦੇ ਵਿੱਚ ਵੀ ਰਿਸਾਈਕਲ ਹੁੰਦਾ ਹੈ, ਘਰਾਂ ਦੇ ਵਿੱਚ ਵੀ ਜਾਂਦਾ ਹੈ, ਉੱਥੇ ਬੱਚੇ ਅਪੰਗ ਪੈਦਾ ਹੁੰਦੇ।
ਬਿਲਕੁਲ।
ਠੀਕ ਹੈ, ਗੱਲ ਤਾਂ ਪੰਜਾਬ ਦੀ ਹੈ ਨਾ। ਕਦੇ ਕਹਿੰਦੇ ਸੀ ਕਿ ਪੰਜਾਬ ਪੰਜ ਆਬ, ਜੀ, ਪੰਜ ਦਰਿਆਵਾਂ ਦੀ ਧਰਤੀ। ਪਹਿਲੀ ਗੱਲ ਤਾਂ ਪੰਜ ਰਹੇ ਨਹੀਂ ਸਾਡੇ ਕੋਲ, ਵੰਡ ਵੇਲੇ ਸਾਡੇ ਦੋ ਦਰਿਆ ਹੀ ਚਲੇ ਗਏ।
ਬਿਲਕੁਲ।
ਮੈਂ ਕਹਿੰਦਾ ਜਿਹੜੇ ਬਚੇ ਐ ਉਹਨਾਂ ਨੂੰ ਰਹਿਣ ਦਿਓ ਨਾ ਸਾਫ਼ ਸੁਥਰੇ। ਜੇ ਤੁਸੀਂ ਕਰਨਾ ਡਾਈਂਗ ਇੰਡਸਟਰੀ ਜੇ ਇਹੋ ਜਿਹੀ ਬਦਮਾਸ਼ੀ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ ਨਾ, ਮੈਂ ਕਹਿੰਦਾ ਕਿ ਮੈਂ ਡਾਈਂਗ ਇੰਡਸਟਰੀ ਵਾਲਿਓ ਸਾਫ਼ ਸ਼ਬਦਾਂ 'ਚ ਤੁਹਾਨੂੰ ਕਹਿਣਾ ਕਿ ਤੁਸੀਂ ਪੰਜਾਬ ਦੇ ਦੱਲੇ ਹੋ। ਤੁਹਾਡੀਆਂ ਪੀੜ੍ਹੀਆਂ ਜਿਹੜੀਆਂ ਆਉਣ ਵਾਲੀਆਂ ਪੁਸ਼ਤਾਂ ਤੁਹਾਡੀਆਂ ਸਿਰੇ ਨਹੀਂ ਚੜ੍ਹਨਗੀਆਂ। ਕੌਣ ਹੈ ਪੰਜਾਬ ਦੇ ਦੱਲੇ? ਪੰਜਾਬ ਦੇ ਦੱਲੇ ਨਿਰਭਉ ਵੀਰੇ ਉਹ ਹੈ ਜਿਹੜੇ ਬੰਦੇ ਪੰਜਾਬ ਦਾ ਖਾ ਕੇ ਪੰਜਾਬ 'ਚ ਰਹਿ ਕੇ ਪੰਜਾਬ ਦੇ ਨਹੀਂ ਬਣਦੇ। ਇਹ ਬਣਨਾ ਪੈਣਾ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਬਣਨਾ ਪੈਣਾ। ਅਸੀਂ ਤੁਹਾਡੇ ਦੋਖੀ ਨਹੀਂ, ਕੋਈ ਬੰਦਾ ਕੰਮ ਕਾਰੋਬਾਰ ਕਰਦਾ ਕਰੋ। ਅਸੀਂ ਕਦੋਂ ਕਹਿਣੇ ਇੰਡਸਟਰੀ, ਪਹਿਲੀ ਗੱਲ ਤਾਂ ਸਾਡਾ ਸੂਬਾ, ਸਾਡਾ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਸਾਡਾ ਖੇਤੀ ਪ੍ਰਧਾਨ ਸੂਬਾ ਹੈ।
ਕਿਵੇਂ ਦੇਖਦੇ ਹੋ, ਸਰਕਾਰ ਤਾਂ ਚਲੋ ਮੰਨਿਆ, ਸਰਕਾਰ ਨੂੰ ਉਹਨਾਂ ਤੋਂ ਕਈ ਫਾਇਦੇ ਲੈਣੇ ਆ, ਹੁਣ ਐਮਸੀ ਦੀਆਂ ਵੋਟਾਂ ਆਣੀਆਂ, ਫੰਡ ਵੀ ਲੈਣੇ ਆ ਉਹਨਾਂ ਨੇ ਡਾਈਂਗ ਫੈਕਟਰੀਆਂ ਵਾਲਿਆਂ ਤੋਂ, ਪਰ ਜਿਹੜੀਆਂ ਹੋਰ ਧਿਰਾਂ ਉਹਨਾਂ ਵਿੱਚੋਂ ਵੀ ਕੋਈ ਨਹੀਂ ਆਇਆ।
ਜੀ, ਨਹੀਂ ਜੀ, ਡਾਈਂਗ ਫੈਕਟਰੀ ਇੰਡਸਟਰੀ ਕੋਲੋਂ ਫੰਡ ਲੈਣੇ ਨਹੀਂ ਹੈ, ਫੰਡ ਲਏ ਜਾ ਚੁੱਕੇ ਹੈ। ਇਹ ਗੱਲ ਤੁਹਾਡੇ ਵੀ ਦਿਮਾਗ 'ਚ ਹੋਊਗੀ ਕਿ ਸਾਲ ਡੇਢ ਸਾਲ ਪਹਿਲਾਂ ਅਰਵਿੰਦ ਕੇਜਰੀਵਾਲ ਸਾਰੇ ਉਦਯੋਗਪਤੀਆਂ ਦੀ ਇੱਕ ਮੀਟਿੰਗ ਜਿਹੜੀ ਹੈ ਉਹ ਲੁਧਿਆਣੇ ਦੇ ਵਿੱਚ ਕਰਕੇ ਗਏ ਸੀ।
ਜੀ।
ਉਹਨਾਂ ਨੇ ਉਹਨਾਂ ਦੇ ਨਾਲ ਇੱਕ ਮੀਟਿੰਗ ਰੱਖੀ ਸੀ। ਉਹ ਮੀਟਿੰਗ ਦੇ ਵਿੱਚ ਡੀਲਾਂ ਹੀ ਹੁੰਦੀਆਂ, ਸੌਦੇ ਹੀ ਹੁੰਦੇ ਆ, ਕਿਉਂਕਿ ਆ ਮੂਹਰੇ ਫਰਵਰੀ 2025 ਦਾ ਇਲੈਕਸ਼ਨ ਦਿੱਲੀ ਦਾ ਫੇਰ ਆ ਗਿਆ।
ਹਾਂਜੀ।
ਉਹਨਾਂ ਨੂੰ ਪੈਸੇ ਚਾਹੀਦੇ ਆ, ਉਹਨਾਂ ਨੂੰ ਫੰਡਿੰਗ ਚਾਹੀਦੀ ਹੈ, ਕਿਉਂਕਿ ਇਹ ਜਿਹੜੀ ਹੈ ਨਾ ਸੋਸ਼ਲ ਮੀਡੀਆ ਸਰਕਾਰ ਹੈ, ਇਹ ਪ੍ਰਚਾਰ ਦੇ ਸਿਰ ਤੇ ਬਣੀ ਵੀ ਸਰਕਾਰ ਹੈ, ਕੰਮਾਂ ਦੇ ਵਿੱਚ ਤਾਂ ਦਮ ਹੀ ਨਹੀਂ ਹੈਗਾ ਇਹਨਾਂ ਦੇ। ਹੁਣ ਦਿੱਲੀ ਦੀ ਫਿਕਰ ਪਈ ਆ ਉਹਨਾਂ ਨੂੰ ਕਿ ਇਸ ਵਾਰੀ ਲੋਕ ਜਿਹੜੇ ਆ ਉਹ ਬੈਕਫੁੱਟ ਤੇ ਧੱਕਣ ਨੂੰ ਫਿਰਦੇ ਆ ਇਹਨਾਂ ਨੂੰ। ਇਹਨਾਂ ਨੇ ਆਪਣਾ ਕੂੜ ਪ੍ਰਚਾਰ ਜਿਹੜਾ ਹੈਗਾ, ਕੂੜ ਪ੍ਰਚਾਰ ਮੈਂ ਤਾਂ ਕਹਿੰਦਾ, ਪ੍ਰਚਾਰ ਉਹ ਹੁੰਦਾ ਜਿਹੜਾ ਅਸਲੀ ਕੰਮਾਂ ਦੇ ਆਧਾਰ ਤੇ ਕੀਤਾ ਜਾਵੇ।
ਬਿਲਕੁਲ।
ਕੂੜ ਪ੍ਰਚਾਰ ਉਹ ਹੁੰਦਾ ਕੀਤਾ ਕੁਛ ਨਹੀਂ, ਤੁਸੀਂ ਇਕੱਲਾ ਰੌਲਾ ਪਾ ਲਿਆ।
ਜੀ।
ਤੇ ਲੋਕਾਂ ਨੇ ਜਿਹੜਾ ਘਰਾਂ 'ਚ ਬੈਠਿਆਂ ਨੇ ਦੇਖ ਕੇ ਫੋਨਾਂ ਤੇ ਟੈਲੀਵਿਜ਼ਨਾਂ ਤੇ ਹਾਂ ਠੀਕ ਹੈ ਠੀਕ ਹੈ ਠੀਕ ਹੈ, ਜਿਵੇਂ ਹੁਣ ਪਿੱਛੇ ਚਾਰ ਜਿਮਨੀ ਚੋਣਾਂ ਦੇ ਵਿੱਚੋਂ ਤਿੰਨ ਜਿਤਾਤੀ, ਜਲੰਧਰ ਵਾਲੀ ਜਿਤਾਤੀ।
ਜੀ, ਜੀ।
ਠੀਕ ਹੈ, ਇੱਕ ਪਾਸੇ ਤੁਸੀਂ ਵਿਰੋਧ ਕਰ ਰਹੇ ਹੋ, ਆਪਾਂ ਗੱਲ ਕੀਤੀ ਸੀ ਨਾ ਕਿ ਝੋਨਾ ਚੁੱਕਿਆ ਨਹੀਂ ਗਿਆ, ਮਜ਼ਦੂਰ ਰੁਲਿਆ, ਕਿਸਾਨ, ਝੋਨਾ ਹੁਣ ਤੱਕ ਮੰਡੀਆਂ 'ਚ ਪਿਆ।
ਬਿਲਕੁਲ।
ਦੇਖੋ ਤੁਸੀਂ ਦੇਖੋ ਕਿ ਨਵੰਬਰ ਅੱਜ ਪਹਿਲਾ ਹਫ਼ਤਾ ਬੀਤਣ ਵਾਲਾ, ਦਸੰਬਰ ਦਾ ਪਹਿਲਾ ਹਫ਼ਤਾ ਬੀਤਣ ਵਾਲਾ ਹੋ ਗਿਆ, ਝੋਨਾ ਹਾਲੇ ਮੰਡੀਆਂ 'ਚ ਪਿਆ। ਜਿਹੜਾ ਮਾਨ ਸਾਹਿਬ ਨੇ ਕਿਹਾ ਸੀ ਕਿ ਦੀਵਾਲੀਆਂ ਦੁਸਹਿਰੇ ਕਿਸਾਨ ਘਰੇ ਵੇਖੂਗਾ। ਮੈਂ ਕਹਿੰਦਾ ਕਿ ਜਦੋਂ ਆਪਾਂ ਗੱਲ ਕਰ ਰਹੇ ਸੀ ਡਾਈਂਗ ਇੰਡਸਟਰੀ ਦੇ ਨਾਲ, ਜਿਹੜੇ ਉਹਨਾਂ ਬੰਦੇ ਨੇ ਕਿਹਾ ਨਾ ਇਕੱਠ ਕਰਨ ਦਾ ਮੌਕਾ ਵੀ ਦਿੱਤਾ, ਕਿਉਂ ਦਿੱਤਾ ਸਰਕਾਰ ਨੇ?
ਜੀ,
ਫਿਰ ਜਿਹੜੇ ਬੰਦੇ ਲੜਨ ਚੱਲੇ ਆ ਉਹਨਾਂ ਦੀ ਗੱਲ ਸੁਣੋ। ਜੇ ਉਹ ਕਹਿੰਦੇ, ਕੱਲ ਮੈਂ ਸੁਣ ਰਿਹਾ ਸੀਗਾ ਇੱਕ ਬੰਦਾ ਕਹਿ ਰਿਹਾ ਕਿ ਲੱਖੇ ਸਿਧਾਣੇ ਵਰਗਿਆਂ ਨੂੰ, ਮਤਲਬ ਬਹੁਤ ਅਮਿਤੋਜ ਮਾਨ ਨੂੰ, ਲੱਖੇ ਸਿਧਾਣੇ ਨੂੰ ਬਹੁਤ ਅਪਸ਼ਬਦ ਬੋਲ ਰਿਹਾ ਸੀ ਇੱਕ ਡਾਈਂਗ ਇੰਡਸਟਰੀ ਵਾਲਾ।
ਜੀ ਜੀ।
ਠੀਕ ਹੈ, ਅਬ ਮੈਂ ਉਹ ਸ਼ਬਦ ਬੋਲ ਨਹੀਂ ਸਕਦਾ ਇੱਥੇ।
ਜੀ।
ਜਿਹੜੇ ਸ਼ਬਦ ਉਹ ਬੋਲ ਰਿਹਾ ਸੀ ਨਾ, ਮੈਂ ਇੱਕ ਗੱਲ ਦੱਸ ਦਿਆਂ, ਉਹਦੇ ਵਿੱਚ ਉਹ ਕਹਿ ਰਿਹਾ ਸੀ, ਕਹਿੰਦਾ ਉਹਦੇ ਸਾਹਮਣੇ ਪ੍ਰਵਾਸੀਆਂ ਦਾ ਬਹੁਤ ਵੱਡਾ ਇਕੱਠ ਉਹਨਾਂ ਮੂਹਰੇ ਬੈਠਾ, ਸਟੇਜ ਲਾਉਣ ਦਿੱਤੀ ਗਈ ਬਕਾਇਦਾ, ਟਰੱਕ ਭਰ ਭਰ ਕੇ ਪ੍ਰਵਾਸੀ ਗਏ, ਪੁਲਿਸ ਨੇ ਨਹੀਂ ਰੋਕੇ, ਕਿਉਂਕਿ ਪੁਲਿਸ ਤਾਂ ਸਾਨੂੰ ਪੰਜਾਬੀਆਂ ਨੂੰ ਜਿਹੜੇ ਜ਼ਹਿਰ ਵੰਡਣ ਵਾਲੇ ਪਾਣੀ ਆ ਨਾ, ਉਹਨੂੰ ਰੋਕਣ ਵਾਲੇ ਲੋਕਾਂ ਨੂੰ ਡਿਟੇਨ ਕਰਨ ਤੇ ਲਾਈ ਹੋਈ ਸੀ ਭਗਵੰਤ ਮਾਨ ਦੀ ਸਰਕਾਰ ਨੇ।
ਜੀ।
ਉਹ ਬੰਦਾ ਬੋਲ ਰਿਹਾ ਸੀ ਸਟੇਜ ਤੋਂ, ਕਹਿੰਦਾ ਜੇ ਅਸੀਂ 250 ਕਰੋੜ ਇਸ ਪਾਣੀ ਦੀ ਸ਼ੁੱਧਤਾ ਵਾਸਤੇ ਆਂਦਾ, ਇਹ ਪਾਣੀ ਨੂੰ ਸ਼ੁੱਧ ਕਰਨ ਵਾਸਤੇ ਲਾ ਸਕਦੇ ਆ, ਤਾਂ ਕਹਿੰਦਾ ਵੀ ਫਿਰ ਸਾਨੂੰ ਇਹ ਇੰਡਸਟਰੀ ਚਲਾਉਣ ਤੋਂ ਕਿਉਂ ਰੋਕਿਆ ਜਾਊਗਾ? ਯਾਰ, ਜੇ ਤੁਸੀਂ 250 ਕਰੋੜ ਲਾ ਰਹੇ ਹੋ ਚਾਈਨਾ, ਬੇਸ਼ੱਕ ਅਸੀਂ ਕੱਪੜੇ ਦਾ ਉਤਪਾਦਨ ਇੰਡੀਆ ਵਾਲੇ ਕਰਦੇ ਆ, ਪਰ ਸਾਡੇ ਨਾਲੋਂ ਕਈ ਗੁਣਾ ਵੱਧ ਉਤਪਾਦਨ ਕੱਪੜੇ ਦਾ ਚਾਈਨਾ ਕਰਦਾ ਹੈ।
ਬਿਲਕੁਲ।
ਚਾਈਨਾ ਨੇ ਇਹੋ ਜਿਹੇ ਜਿਹੜੇ ਟ੍ਰੀਟਮੈਂਟ ਪਲਾਂਟ ਲਾਏ ਹੋਏ ਆ ਵੀ ਸਵਾਲ ਹੀ ਪੈਦਾ ਨਹੀਂ। ਉਹ ਕਹਿੰਦੇ ਪਾਣੀ ਦੁਬਾਰਾ ਜਿਹੜਾ ਉਹ ਕੈਮੀਕਲ ਯੁਕਤ ਪਾਣੀ ਆ ਨਾ, ਚਾਈਨਾ ਨੇ ਇੰਨੇ ਵਧੀਆ ਪਲਾਂਟ ਲਾਏ ਹੋਏ ਆ ਕਿ ਦੁਬਾਰਾ ਪੀਣ ਵਾਲਾ ਕਰ ਦਿੰਦੇ ਉਸ ਪਾਣੀ ਨੂੰ ਸਾਫ਼ ਕਰਕੇ, ਦੁਬਾਰਾ ਐਗਰੀਕਲਚਰ ਨੂੰ ਦੇਣ ਵਾਲਾ ਕਰ ਦਿੰਦੇ ਆ, ਦੁਬਾਰਾ ਜ਼ਮੀਨ ਦੇ ਵਿੱਚ ਰਿਸਾਈਕਲਿੰਗ ਹੋਣ ਵਾਲਾ ਕਰ ਦਿੰਦੇ ਆ। ਤੇ ਫਿਰ ਇਹਨਾਂ ਨੇ ਇੱਥੇ ਇੰਡਸਟਰੀ ਕੀ ਚੱਲ ਰਿਹਾ ਫੈਕਟਰੀਆਂ ਦੇ ਵਿੱਚ, ਇਹ ਵੀ ਪਤਾ ਲੱਗਿਆ ਕਿ ਜਿੰਨਾ ਪਾਣੀ ਬਾਹਰ ਨਾਲਿਆਂ ਰਾਹੀਂ ਕੱਢਿਆ ਜਾ ਰਿਹਾ, ਪਾਈਪਾਂ ਰਾਹੀਂ ਕੱਢਿਆ ਜਾ ਰਿਹਾ ਨਾ, ਉਹ ਤਾਂ 30, 35 ਜਾਂ 40% ਹੈ। 55, 60 ਜਾਂ 65 ਜਾਂ 70% ਪਾਣੀ ਤਾਂ ਇਹਨਾਂ ਸਾਰਿਆਂ ਨੇ ਸਿੱਧਾ ਜ਼ਮੀਨ ਦੇ ਵਿੱਚ ਵੀ ਰਿਸਾਈਕਲ ਕੀਤਾ ਹੋਇਆ, ਵੱਡੇ ਬੋਰ ਕਰਕੇ ਸਿੱਧਾ ਜ਼ਮੀਨ 'ਚ ਸੁੱਟਿਆ ਹੋਇਆ। ਤੇ ਲੁਧਿਆਣੇ ਰਹਿ ਕੌਣ ਰਿਹਾ? ਉਹ ਖੁਦ ਹੀ ਰਹਿ ਰਹੇ ਆ ਨਾ ਯਾਰ। ਖੁਦ ਤਾਂ ਮੈਂ ਮੰਨਦਾ ਕਿ ਉਹ ਜਿਹੜਾ 100 ਰੁਪਏ ਦੀ ਬੋਤਲ ਅੱਜ ਕੱਲ੍ਹ ਮੇਰੇ ਖਿਆਲ ਦੇ ਵਿੱਚ ਆਉਂਦੀ ਹੈ ਅਲਕਲਾਈਨ ਵਾਟਰ ਠੀਕ ਹੈ, ਇਹ ਕੱਲ ਨੂੰ ਮਹਿੰਗਾ ਵੀ ਹੋਊਗਾ।
ਜੀ, ਬਿਲਕੁਲ।
ਜਦੋਂ ਅਸੀਂ ਜਿਨ੍ਹਾਂ ਦਿਨਾਂ 'ਚ ਅਸੀਂ ਆ ਗੈਸ ਸ਼ੁਰੂ ਕੀਤਾ ਸੀ, ਉਦੋਂ 250-300 ਦਾ ਸਿਲੰਡਰ ਹੁੰਦਾ ਸੀ ਅੱਜ 1000 ਦਾ ਸਿਲੰਡਰ ਹੋ ਗਿਆ।
ਜੀ,
ਜੇ ਅੱਜ ਅਲਕਲਾਈਨ ਵਾਟਰ ਦੀ ਗੱਲ ਕੀਤੀ ਜਾਂਦੀ ਹੈ ਨਾ, ਅਸੀਂ ਪੰਜਾਬ 'ਚ ਬੈਠੇ, ਸਾਨੂੰ ਕੀ ਲੋੜ ਅਲਕਲਾਈਨ ਵਾਟਰ ਪੀਣ ਦੀ?
ਬਿਲਕੁਲ।
ਸਾਡੇ ਕੋਲ ਤਾਂ ਸਿੱਧਾ ਪਹਾੜਾਂ ਦਾ ਪਾਣੀ ਆਉਂਦਾ, ਕੁਦਰਤੀ ਪਾਣੀ, ਤੇ ਉਹਨੂੰ ਕੁਦਰਤੀ ਨੂੰ ਸਾਡੇ ਕੋਲ ਸਿੱਧਾ ਆਉਣ ਦਿਓ, ਅਸੀਂ ਸਾਡਾ ਅਲਕਲਾਈਨ ਵਾਟਰ ਹੀ ਆ ਉਹ, ਅਸੀਂ ਕਿਉਂ ਪੀਣਾ? ਪਰ ਮਜਬੂਰ ਕੀਤਾ ਜਾ ਰਿਹਾ ਕਿਉਂਕਿ ਸਾਰਾ ਕੁਝ ਜਿਹੜਾ ਮਿਲੀ ਭੁਗਤ ਨਾਲ ਕਾਰਪੋਰੇਟ ਘਰਾਣੇ ਦੇ ਹੱਥਾਂ ਦੇ ਵਿੱਚ ਸਰਕਾਰਾਂ ਨੇ ਦੇਣਾ, ਜਿਹੜੀਆਂ ਲੜਾਈਆਂ ਸਰਦਾਰ ਡੱਲੇਵਾਲ ਸਾਹਿਬ ਹੋਰੀ ਲੜ ਰਹੇ ਆ। ਇਸ ਕਰਕੇ ਮੈਂ ਡਾਈਂਗ ਇੰਡਸਟਰੀ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਸ਼ਬਦ ਜਿਹੜੇ ਗਰਮ ਤੱਤੇ ਤਾਂ ਬੋਲੇ ਜਾਂਦੇ ਆ ਵੀ ਤੁਸੀਂ ਜਿਹੜਾ ਪੰਜਾਬ ਦੇ ਪੁੱਤ ਨਹੀਂ ਬਣ ਰਹੇ, ਤੁਸੀਂ ਆਪਣੇ ਪਰਿਵਾਰ ਦੇ ਬਣੇ ਹੋਏ ਹੋ, ਪਰ ਉਹ ਪਰਿਵਾਰ ਜਿਹੜਾ ਨਾ ਉੱਜੜ ਜਾਂਦਾ ਹੁੰਦਾ।
ਉਹ ਵੀ ਨਹੀਂ ਰਹਿੰਦਾ,
ਜਦੋਂ ਤੁਸੀਂ ਲੋਕਾਂ ਨੂੰ ਜ਼ਹਿਰਾਂ ਵੰਡ ਕੇ ਤੁਸੀਂ ਆਪਣਾ ਪਰਿਵਾਰ, ਆਪਣਾ ਸਾਮਰਾਜ ਵੱਡਾ ਕਰਨ ਦੀ ਕੋਸ਼ਿਸ਼ ਕਰੋਗੇ ਨਾ, ਸਾਮਰਾਜ ਨਹੀਂ ਰਹਿੰਦੇ ਹੁੰਦੇ।
ਪਾਣੀ ਤਾਂ ਤੁਹਾਡੇ ਬੱਚਿਆਂ ਨੇ ਵੀ ਉਹੀ ਪੀਣਾ।
ਪਾਣੀ ਉਹਨਾਂ ਦੇ ਬੱਚਿਆਂ ਨੇ ਨਹੀਂ ਪੀਣਾ ਜੀ, ਉਹ ਤਾਂ ਅੱਜ ਅਲਕਲਾਈਨ ਵਾਟਰ ਪੀਣ ਲੱਗ ਪਏ। ਜਿਵੇਂ ਕਹਿੰਦੇ ਵੀ ਜੇ ਕਿਤੇ ਵਿਰਾਟ ਕੋਹਲੀ ਨੇ ਪਾਣੀ ਪੀਣਾ ਹੁੰਦਾ ਨਾ, ਤਾਂ ਮੇਰੇ ਖਿਆਲ ਦੇ ਵਿੱਚ ਸੁਣਨ ਚ ਆਇਆ ਸੀ ਕਹਿੰਦੇ 1400 ਦੀ ਕਿ ਕਿੰਨੇ ਦੀ ਇੱਕ ਬੋਤਲ ਉਹ ਕਿਹੜੇ ਦੂਸਰੇ ਕੰਟਰੀ ਤੋਂ ਆਉਂਦੀ ਹੈ, ਠੀਕ ਹੈ, ਤੇ 1400 ਰੁਪਏ ਦੀ ਇੱਕ ਬੋਤਲ, ਇਹ ਵੀ ਗੱਲ ਮੈਂ ਅੱਜ ਤੋਂ 2-3 ਸਾਲ ਪਹਿਲਾਂ ਦੀ ਸੁਣੀ ਹੋਈ ਆ। ਉਹਨਾਂ ਦਿਨਾਂ ਦੇ ਵਿੱਚ 1400 ਰੁਪਏ ਦੀ ਬੋਤਲ ਜੇ ਵਿਰਾਟ ਕੋਹਲੀ ਪੀਂਦਾ ਹੈ, ਉਹ ਪੀਂਦਾ ਨਹੀਂ, ਬੋਤਲ ਨੂੰ ਖੋਲਿਆ, ਦੋ ਘੁੱਟਾਂ ਭਰੀਆਂ, ਬੋਤਲ ਸੁੱਟ ਦਿੰਦਾ, ਦੂਜੀ ਵਾਰ ਮੈਨੂੰ ਨਹੀਂ ਲੱਗਦਾ ਮੂੰਹ ਲਾਉਂਦੇ ਹੋਣਗੇ ਉਹਨੂੰ, ਠੀਕ ਹੈ। ਤੁਸੀਂ ਤਾਂ ਪੀ ਲਓਗੇ ਅਲਕਲਾਈਨ ਵਾਟਰ, ਜਿਹੜਾ ਇੱਥੇ ਮਜ਼ਦੂਰ ਬੈਠਾ 300-400 ਰੁਪਏ ਦਿਹਾੜੀ ਵਾਲਾ, ਉਹ ਕਿੱਥੋਂ ਪੀਊਗਾ ਅਲਕਲਾਈਨ ਵਾਟਰ? ਉਹ ਧਰਤੀ ਵਾਲਾ ਪੀਊਗਾ ਨਾ, ਉਹ ਨਹਿਰਾਂ ਵਾਲਾ ਪਾਣੀ ਪੀਊਗਾ ਨਾ।
ਜੀ।
ਜਿਹੜਾ ਇੱਥੇ ਆਮ ਮੀਡੀਅਮ ਵਰਗ ਬੈਠਾ ਜਿਹਦੇ ਕੋਲੋਂ 15 ਰੁਪਈਆਂ ਦੀ, 20 ਰੁਪਈਆਂ ਦੀ ਬੋਤਲ ਬੱਸ ਦੇ ਵਿੱਚ ਨਹੀਂ ਖਰੀਦੀ ਜਾਂਦੀ, ਬਿਨਾਂ ਪਾਣੀ ਤੋਂ ਬੰਦਾ ਕਈ ਵਾਰੀ ਸਫ਼ਰ ਜਿਹੜਾ ਉਹ 50-50 ਕਿਲੋਮੀਟਰ ਪਿਆਸਾ ਕਰ ਲੈਂਦਾ।
ਬਿਲਕੁਲ।
ਪਰ ਉਹ ਕਹਿੰਦਾ ਨਹੀਂ ਯਾਰ, 20 ਰੁਪਏ ਪਾਣੀ ਦੀ ਬੋਤਲ ਤੇ ਨਹੀਂ ਖਰਚਣੇ। ਜਿਹੜਾ ਅੱਜ 20 ਰੁਪਏ ਦੀ ਬੋਤਲ ਪਿਆਸਾ ਮਰਦਾ ਸਫ਼ਰ ਦੇ ਵਿੱਚ ਨਹੀਂ ਲੈ ਸਕਦਾ, ਉਹ ਬੰਦਾ ਲਗਾਤਾਰ ਤੁਹਾਡੇ ਜਿਹੜੇ ਅਲਕਲਾਈਨ ਵਾਟਰ ਹੈ ਉਹ ਕਿਵੇਂ ਖਰੀਦ ਕੇ ਪੀ ਲੂਗਾ? ਇਸ ਕਰਕੇ ਨਿਰਭਉ ਜੀ, ਜੋ ਇੰਡਸਟਰੀ ਵਾਲਿਆਂ ਨੇ ਇਹ ਕਰਤੂਤ ਕੀਤੀ, ਜੋ ਸਰਕਾਰ ਨੇ ਕਰਤੂਤ ਕੀਤੀ ਨਾ, ਕਿ ਜਿਹੜੇ ਬੰਦੇ ਆਪਦੀ ਲੜਾਈ ਪਾਣੀਆਂ ਦੀ ਲੜਨ ਚੱਲੇ, ਠੀਕ ਹੈ, ਉਹ ਕਹਿੰਦੇ 250 ਕਰੋੜ ਅਸੀਂ ਉਹਦੇ ਤੇ ਲਾਇਆ ਟ੍ਰੀਟਮੈਂਟ ਪਲਾਂਟ ਤੇ, ਫਿਰ ਚਲਾਓ ਉਹਨੂੰ, ਚਲਾ ਕੇ ਉਹਨੂੰ ਟਰੀਟ ਕਰੋ ਪਾਣੀ ਨੂੰ।
ਬਿਲਕੁਲ,
ਪਰ ਅਸਲ ਦੇ ਵਿੱਚ ਬੇੜਾ ਗਰਕ ਕਿੱਥੋਂ ਹੁੰਦਾ? ਜਿਵੇਂ ਜੀਰੇ ਵਾਲੀ ਮੈਲਬਰੋਜ਼ ਫੈਕਟਰੀ ਬੰਦ ਕਰਾਈ ਗਈ ਸੀ, ਠੀਕ ਹੈ। ਅਸਲ ਬੇੜਾ ਗਰਕ ਕਿੱਥੋਂ ਹੁੰਦਾ ਕਿ ਸਾਡਾ ਸਿਸਟਮ ਜਿਹੜਾ ਨਾ, ਜਿਵੇਂ ਮੰਨ ਲਓ ਕਿ ਕੋਈ ਤਿਉਹਾਰ ਆਉਣਾ ਨਾ, ਤਾਂ ਸੈਂਪਲ ਭਰਨ ਵਾਲੇ ਤਿਉਹਾਰ ਦੇ ਨੇੜੇ ਨਿਕਲਦੇ ਆ ਕੱਲੇ ਆਪਦੀਆਂ ਜੇਬਾਂ ਭਰਨ ਵਾਸਤੇ, ਆਪਦੀ ਕਲੈਕਸ਼ਨ ਵਾਸਤੇ।
ਜੀ, ਬਿਲਕੁਲ।
ਬਾਕੀ ਜਿਹੜਾ ਹੈਗਾ ਉਹ ਬਸ 5 ਕੁ ਦਿਨ ਨਿਕਲਦੇ ਆ ਤੇ 360 ਦਿਨ ਉਹ ਚੁੱਪ ਕਰਕੇ ਆਪਣੀਆਂ ਤਨਖਾਹਾਂ ਲੈਂਦੇ ਆ।
ਜੀ,
ਇਹ ਜਗ੍ਹਾ ਜਗ੍ਹਾ ਇਹ ਚੀਜ਼ ਹੈ ਕਿ ਜਿੰਨਾ ਚਿਰ ਵਿਕਾਊ ਲੋਕ ਬੰਦ ਨਹੀਂ ਨਾ ਹੁੰਦੇ, ਖਤਮ ਹੁੰਦੇ, ਓਨਾ ਚਿਰ ਜਿਹੜੇ ਹਾਲਾਤ ਪੰਜਾਬ ਦੇ ਨਹੀਂ, ਮੈਂ ਕਹਿੰਦਾ ਕਿ ਦੇਸ਼ ਦੇ ਹਾਲਾਤ ਇਹੀ ਰਹਿਣਗੇ, ਕਿਉਂਕਿ ਬਹੁਤ ਬੈਕਫੁੱਟ ਤੇ ਚਲੇ ਗਏ ਅਸੀਂ। ਅਸਲ ਦੇ ਵਿੱਚ ਜੋ ਦਿਖਾਇਆ ਜਾ ਰਿਹਾ ਨਾ, ਉਹ ਦੇਸ਼ ਦੇ ਵਿੱਚ ਹੈ ਨਹੀਂ ਹੈ ਠੀਕ ਹੈ, ਅੰਦਰੋਂ ਖਾਲੀ ਹੈ, ਅੰਦਰੋਂ ਖੋਖਲਾ ਹੈ, ਪਰ ਦਿਖਾਇਆ ਬਹੁਤ ਕੁਝ ਜਾ ਰਿਹਾ।
ਜੀ।
ਮੈਂ ਕਹਿੰਦਾ ਕਿ ਆਮ ਲੋਕਾਂ ਨੂੰ ਖੜਨਾ ਪਊਗਾ, ਚਾਹੇ ਸ਼ੰਭੂ ਬਾਰਡਰ ਤੇ ਮੋਰਚਾ ਲੱਗਿਆ, ਚਾਹੇ ਖਨੌਰੀ ਤੇ ਲੱਗਿਆ, ਚਾਹੇ ਰਤਨਪੁਰੇ ਲੱਗਿਆ, ਉੱਥੇ ਜਾਣਾ ਪਊਗਾ। ਲੜਾਈ ਇਕੱਲੀ ਐਮਐਸਪੀ ਦੀ ਨਹੀਂ, ਲੜਾਈ ਇਕੱਲੇ ਕਿਸਾਨ ਦੀ ਨਹੀਂ, ਲੜਾਈ ਉਹ ਹਰ ਇੱਕ ਵਰਗ ਦੀ ਹੈ। ਤੇ ਉਹ ਵਰਗ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਡੱਲੇਵਾਲ ਸਾਹਿਬ ਵਰਗੇ ਜਿਹੜੇ ਮਰਨ ਵਰਤੇ ਬੈਠੇ, ਜੇ ਇਹੋ ਜਿਹੇ ਆਗੂ ਅਸੀਂ ਗਵਾ ਲਏ ਨਾ, ਜੇ ਅਸੀਂ ਹੱਥੋਂ ਕੱਢ ਲਏ, ਤਾਂ ਲੜਨ ਵਾਲੇ ਲੋਕ ਜਿਹੜੇ ਪਿੱਛੇ ਹਟਣਾ ਸ਼ੁਰੂ ਕਰ ਦੇਣਗੇ, ਤੇ ਫਿਰ ਕੱਲੇ ਕੱਲੇ ਦੀ ਵਾਰੀ ਉਹ ਸਰਕਾਰ ਕੱਲੇ ਕੱਲੇ ਧੌਣ ਫੜੂ। ਜਿਵੇਂ ਝਟਕਈ ਕੋਲੇ, ਮੀਟ ਦੀ ਦੁਕਾਨ ਵਾਲੇ ਕੋਲੇ, ਝਟਕੇ ਦੀ ਦੁਕਾਨ ਵਾਲੇ ਕੋਲੇ ਮੁਰਗੇ ਨਹੀਂ ਹੁੰਦੇ ਉਹ ਜਦੋਂ ਉਹਨੂੰ ਲੋੜ ਪੈਂਦੀ ਹੈ ਜਿਹਦੀ, ਉਹਨੂੰ ਇੱਕ ਨੂੰ ਕੱਢ ਲੈਂਦਾ, ਵੱਢ ਕੇ ਧੌਣ ਦੇ ਉਹ ਆਪਦਾ ਕੰਮ ਚਲਾ ਲੈਂਦਾ।
ਜੀ,
ਫਿਰ ਉਵੇਂ ਧੌਣਾਂ ਵੱਢੀਆਂ ਜਾਣਗੀਆਂ ਕੱਲੇ ਕੱਲੇ ਦੀਆਂ, ਹਰੇਕ ਵਰਗ ਦੀਆਂ। ਨਾ ਉਹਨਾਂ ਨੇ ਮਜ਼ਦੂਰ ਬਖਸ਼ਣਾ, ਨਾ ਦੁਕਾਨਦਾਰ ਬਖਸ਼ਣਾ, ਨਾ ਛੋਟਾ ਕਾਰੋਬਾਰੀ ਬਖਸ਼ਣਾ, ਕਿਸਾਨ ਤੇ ਪਿੱਛੇ ਹਟ ਹੀ ਜਾਊਗਾ ਇਸ ਕਰਕੇ ਮੈਂ ਕਹਿੰਦਾ ਕਿ ਦੇਖੋ, ਪਾਣੀਆਂ ਦੀ ਗੱਲ ਹੈ ਜੀ।
ਜੀ। ਜੀ।
ਤੁਸੀਂ ਗੱਲ ਕੀਤੀ, ਇੱਕ ਵਾਕਈ ਕੋਈ ਦੋ ਰਾਏ ਨਹੀਂ ਕਿ ਪਿਛਲੇ 35-40 ਸਾਲਾਂ ਤੋਂ ਜ਼ਹਿਰ ਜਿਹੜਾ ਵੰਡਿਆ ਜਾ ਰਿਹਾ ਸ਼ਰੇਆਮ ਜਿਹੜਾ ਪਾਣੀ ਆ ਉਹ ਛੋਟੇ ਛੋਟੇ ਨਾਲਿਆਂ ਰਾਹੀਂ, ਬੁੱਢੇ ਨਾਲੇ ਤੋਂ ਬਿਨਾਂ ਵੀ ਹੋਰ ਛੋਟੀਆਂ ਛੋਟੀਆਂ ਨਾਲੀਆਂ ਰਾਹੀਂ ਹੁਣ ਬਹੁਤ ਥਾਵਾਂ ਤੋਂ ਲੋਕ ਪਾ ਰਹੇ ਆ ਕਿ ਇਹ ਛੋਟ ਫੈਕਟਰੀਆਂ ਜਿਹੜੀਆਂ ਉਹ ਵੀ ਸਤਲੁਜ ਦੇ ਵਿੱਚ ਪਾਣੀ ਪਾ ਰਹੀਆਂ ਆਪਣੀ।
ਜੀ, ਜੀ,
ਇਸ ਕਰਕੇ ਸਰਕਾਰ ਜੀ, ਭਗਵੰਤ ਮਾਨ ਸਾਹਿਬ, ਅਸੀਂ ਤੁਹਾਡੇ ਵਿਰੋਧੀ ਨਹੀਂ ਆ, ਤੁਹਾਨੂੰ ਚੁਣਿਆ, ਤੁਹਾਨੂੰ 92 ਸੀਟਾਂ ਦਿੱਤੀਆਂ ਜਿਮਨੀ ਚੋਣ 'ਚ ਦੋ ਹੋਰ ਦਿੱਤੀਆਂ, ਅੰਕੜਾ ਵਧਾਤਾ ਤੁਹਾਡਾ, ਤਿੰਨ ਦੇਤੀਆਂ ਤੁਹਾਡੀਆਂ, 94 ਕਿ 95 ਕਰਤੀਆਂ ਇਸ ਕਰਕੇ ਜਿਹੜਾ ਜੇ ਪਿਛਲੇ 2-2.5 ਸਾਲ ਪੰਜਾਬ ਦੇ ਨਾ ਨਾ ਬਣੇ, ਤਾਂ ਫਿਰ 2 ਸਾਲਾਂ ਬਾਅਦ ਤੁਹਾਨੂੰ ਪੰਜਾਬ ਵਾਲੇ ਦੱਸ ਦੇਣਗੇ ਕਿ ਤੁਹਾਨੂੰ ਕਿੱਥੇ ਬਿਠਾਉਣਾ।
ਜੀ, ਜੀ। ਬਿਲਕੁਲ।
ਤੇ ਫਿਰ ਵਾਰੀ ਤੁਹਾਡੀ ਵੀ ਆ ਜਾਣੀ ਸੁਖਬੀਰ ਸਿੰਘ ਬਾਦਲ ਹੋਰਾਂ ਵਾਂਗੂ। ਇਸ ਕਰਕੇ ਧਿਆਨ ਦਿਓ, ਪੰਜਾਬ ਦੇ ਪੁੱਤ ਬਣੋ। ਅਸੀਂ ਜਿੱਥੇ ਕਿਤੇ ਬੋਲਣ ਵਾਲੀ ਗੱਲ, ਅਸੀਂ ਬੋਲਦੇ ਰਵਾਂਗੇ, ਲੜਦੇ ਰਵਾਂਗੇ, ਜਦੋਂ ਤੱਕ ਸਰੀਰ ਦੇ ਵਿੱਚ ਜਾਨ ਹੈ, ਜਦੋਂ ਤੱਕ ਸਾਹ ਚੱਲਦੇ।